ਅਹਿਮ ਤੇ ਵੱਡੀ ਜਾਣਕਾਰੀ ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਸੂਬੇ ਦੇ ਵਿੱਚ ਰੇਲ ਰੋਕੋ ਦਾ ਸੱਦਾ ਦਿੱਤਾ ਹੈ। ਦੁਪਹਿਰ 12 ਵਜੇ ਤੋਂ ਰੇਲ ਮਾਰਗ ਹੈ ਜਿਹੜਾ ਜਾਮ ਕੀਤਾ ਜਾ ਰਿਹਾ ਤੇ ਕਿਸਾਨ ਨੇ ਜਿਹੜੇ ਰੇਲਵੇ ਟਰੈਕ ਤੇ ਪਹੁੰਚ ਚੁੱਕੇ ਨੇ ਤੇ 12 ਵਜੇ ਤੋਂ ਸ਼ਾਮ 4 ਵਜੇ ਤੱਕ ਰੇਲਾਂ ਨੇ ਜਿਹੜੀਆਂ ਰੋਕੀਆਂ ਜਾਣਗੀਆਂ। ਕਿਸਾਨ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ ਤੇ ਇਸੇ ਦੌਰਾਨ ਉਗਰਾਹਾਂ ਜਥੇਬੰਦੀ ਨੇ ਸੂਬੇ ਦੇ ਵਿੱਚ ਰੇਲਾਂ ਰੋਕਣ ਦਾ ਬੀਤੇ ਦਿਨੀ ਐਲਾਨ ਕੀਤਾ ਸੀ ਤੇ 12 ਵਜੇ ਤੋਂ ਬਾਅਦ ਰੇਲਾਂ ਜਿਹੜੀਆਂ ਨੇ ਰੋਕੀਆਂ ਗਈਆਂ ਨੇ। ਰੇਲਵੇ ਟਰੈਕਾਂ ਦੇ ਉੱਤੇ ਕਿਸਾਨ ਪਹੁੰਚ ਚੁੱਕੇ ਨੇ ਤੇ 4 ਵਜੇ ਤੱਕ। ਸੋ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, 3 ਵਜੇ ਤੱਕ ਕਿਸਾਨਾਂ ਵੱਲੋਂ ਸੂਬੇ ਭਰ ਦੇ ਵਿੱਚ ਰੇਲਾਂ ਨੇ ਜਿਹੜੀਆਂ ਰੋਕੀਆਂ ਜਾ ਰਹੀਆਂ ਨੇ। 12 ਵਜੇ ਤੋਂ ਲੈ ਕੇ ਯਾਨੀ ਕਿ 3 ਵਜੇ ਤੱਕ ਇਹ ਰੇਲਾਂ ਨੇ ਜਿਹੜੀਆਂ ਰੋਕੀਆਂ ਜਾਣਗੀਆਂ ਤੇ ਕਿਸਾਨ ਨੇ ਜਿਹੜੇ ਰੇਲਵੇ ਟਰੈਕ ਦੇ ਉੱਤੇ ਪਹੁੰਚ ਚੁੱਕੇ ਨੇ। ਸੋ ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ, ਕਿਸਾਨ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਤੇ ਇਸੇ ਦੌਰਾਨ ਰੇਲਾਂ ਜਿਹੜੀਆਂ ਨੇ ਅੱਜ ਰੋਕੀਆਂ ਜਾ ਰਹੀਆਂ ਨੇ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਪ੍ਰਿੰਸ ਗਰਗ ਸਾਡੇ ਨਾਲ ਜੁੜ ਚੁੱਕੇ ਨੇ। ਪ੍ਰਿੰਸ, ਵੱਡਾ ਐਲਾਨ ਕੀਤਾ ਗਿਆ ਸੀ ਰੇਲਾਂ ਰੋਕਣ ਦਾ ਐਲਾਨ ਤੇ ਰੇਲਾਂ ਪਟੜੀਆਂ ਦੇ ਉੱਤੇ ਹੁਣ ਕਿਸਾਨ ਬੈਠ ਗਏ ਨੇ, ਕੀ ਕੁਝ ਜਾਣਕਾਰੀ ਆ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਜਦੋਂ ਸ਼ੰਭੂ ਬਾਰਡਰ ਤੇ ਕਿਸਾਨ ਅੰਦੋਲਨ ਨੇ ਆਪਣਾ ਰੁਖ ਕੀਤਾ ਤੇ ਸਰਕਾਰਾਂ ਵੱਲੋਂ ਲਗਾਤਾਰ ਆਂਸੂ ਗੈਸ ਦੇ, ਹੰਝੂ ਗੈਸ ਦੇ ਗੋਲੇ ਦਾਗੇ ਗਏ ਤੇ ਬਹੁਤ ਹੀ ਕਿਸਾਨ ਫੱਟੜ ਵੀ ਹੋਏ ਜੋ ਹਸਪਤਾਲਾਂ ਦੇ ਵਿੱਚ ਭਰਤੀ ਨੇ, ਤੇ ਉਸ ਤੋਂ ਬਾਅਦ ਇਹਨਾਂ ਨੂੰ ਰੋਕਿਆ ਵੀ ਜਾ ਰਿਹਾ ਤੇ ਅੱਗੇ ਗੱਲਬਾਤ ਨਹੀਂ ਬਣੀ। ਤਾਂ ਉਸ ਤੋਂ ਬਾਅਦ ਫਿਲਹਾਲ ਕਿਸਾਨਾਂ ਨੇ ਇੱਕ ਇਹ ਐਲਾਨ ਕੀਤਾ ਕਿ ਜਿੰਨੀਆਂ ਵੀ ਟ੍ਰੇਨਾਂ ਨੇ ਉਹਨਾਂ ਨੂੰ ਵੀ ਰੋਕਿਆ ਜਾਵੇਗਾ। ਜਿੰਨੀਆਂ ਟ੍ਰੇਨ ਪੰਜਾਬ ਦੇ ਵਿੱਚ ਟ੍ਰੇਨਾਂ ਜਿਹੜੇ ਰਸਤੇ ਆਉਂਦੀਆਂ ਜਾਂਦੀਆਂ ਨੇਗੀਆਂ ਦਿੱਲੀ ਨੂੰ ਜਾਂ ਜਾ ਰਹੀਆਂ ਨੇਗੀਆਂ, ਉਹ ਰੇਲਾਂ ਦੀ ਪਟੜੀ ਤੇ ਕਿਸਾਨ ਬੈਠ ਚੁੱਕੇ ਨੇ ਤਾਂ ਕਿ ਕੋਈ ਵੀ ਟ੍ਰੇਨ ਦਾਖਲ ਨਾ ਹੋਣ ਦਿੱਤੀ ਜਾਵੇ, ਜੋ ਸਫ਼ਰ ਹੈ ਬੰਦ ਕਰ ਦਿੱਤਾ ਜਾਵੇ ਤਾਂ ਕਿ ਦਿੱਲੀ ਦੇ ਕੰਨ ਤੱਕ ਆਵਾਜ਼ ਗੂੰਜੇ ਕਿ ਕਿਸਾਨਾਂ ਦੀ ਜਿਹੜੀ ਬੁਲੰਦ ਆਵਾਜ਼ ਹੈ ਉਹ ਫਿਰ ਤੋਂ ਉੱਠ ਚੁੱਕੀ ਹੈ। ਇਸੇ ਕਰਕੇ ਉਹਨਾਂ ਨੇ ਟ੍ਰੇਨਾਂ ਨੂੰ ਵੀ ਰੋਕ ਦਿੱਤਾ ਹੈ, ਜਿਹੜੇ ਪਟੜੀਆਂ ਨੇ ਉਹਨਾਂ ਨੂੰ ਜਾਮ ਕਰ ਦਿੱਤਾ ਹੈ। ਪਟੜੀਆਂ ਤੇ ਕਿਸਾਨ ਬੈਠ ਚੁੱਕੇ ਨੇ ਕਿਉਂਕਿ ਆਲਰੇਡੀ ਸ਼ੰਭੂ ਬਾਰਡਰ ਤੇ ਤਾਂ ਖਨੌਰੀ ਬਾਰਡਰ, ਤਿੰਨੇ ਬਾਰਡਰਾਂ ਤੇ ਕਿਸਾਨ ਬੈਠੇ ਨੇ ਧਰਨਾ ਲਗਾ ਕੇ ਆਪਣੇ ਟਰੈਲੀਆਂ ਦੇ ਨਾਲ ਇੱਥੇ ਬੈਠੇ ਨੇ ਤੇ ਨਾਲ ਹੀ ਇਹਨਾਂ ਦੇ ਵੱਡੇ ਐਲਾਨ ਦੇ ਨਾਲ ਜੋ ਰੇਲ ਪਟੜੀਆਂ ਨੇਗੀਆਂ ਉਹਨਾਂ ਨੂੰ ਵੀ ਕਬਜ਼ੇ ਵਿੱਚ ਕਰ ਦਿੱਤਾ ਗਿਆ ਤੇ ਇੱਕ ਕਿਸਾਨ ਬੈਠ ਚੁੱਕੇ ਨੇ ਰੇਲ ਪਟੜੀਆਂ ਦੇ ਉੱਤੇ।
ਸੋ ਜਾਣਕਾਰੀ ਦੇਣ ਦੇ ਲਈ ਪ੍ਰਿੰਸ ਗਰਗ ਤੁਹਾਡਾ ਬਹੁਤ ਬਹੁਤ ਧੰਨਵਾਦ।